ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. ਬੀਤੀ ਰਾਤ ਥਾਣਾ nangal ਦੇ ਅਧੀਨ ਆਉਂਦੇ ਦੋ ਵੱਖ-ਵੱਖ ਜਗ੍ਹਾ ਉੱਤੇ ਲੜਾਈ ਝਗੜੇ ਦੇ ਮਾਮਲੇ ਸਾਹਮਣੇ ਆਏ, ਜਿੱਥੇ ਇੱਕ ਪਾਸੇ ਲੜਾਈ ਦੇ ਵਿੱਚ ਇੱਕ ਮੁੰਡੇ ਦਾ ਗੁੱਟ ਕੱਟ ਦਿੱਤਾ ਗਿਆ, ਉੱਥੇ ਹੀ ਦੂਜੇ ਪਾਸੇ 15 ਤੋਂ 20 ਮੁੰਡਿਆਂ ਨੇ ਇੱਕ ਘਰ ਉੱਤੇ ਹਮਲਾ ਕਰ ਦਿੱਤਾ ਤੇ ਲੜਾਈ ਦਾ ਅਸਲੀ ਕਾਰਨ ਪੁਰਾਣੀ ਰੰਜਿਸ਼ ਦੱਸਿਆ ਜਾ ਰਿਹਾ ਹੈ। ਪੀੜਤਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਵਾਰਡ ਨੰਬਰ 6 ਦੇ ਵਿੱਚ ਰਹਿੰਦੇ ਨੇ ਤੇ ਰਾਤ ਕਰੀਬ 11:30 ਵਜੇ 15 ਤੋਂ 20 ਮੁੰਡੇ ਆਉਂਦੇ ਨੇ ਤੇ ਉਹਨਾਂ ਦੇ ਘਰ ਉੱਤੇ ਹਮਲਾ ਬੋਲ ਦਿੰਦੇ ਨੇ ਤੇ ਉਹਨਾਂ ਦੀ ਕੁੱਟਮਾਰ ਕਰਦੇ ਨੇ। ਇਸ ਲੜਾਈ ਦੇ ਵਿੱਚ ਇੱਕ ਲੜਕੀ ਨੂੰ ਜ਼ਿਆਦਾ ਸੱਟਾਂ ਲੱਗੀਆਂ ਹਨ ਤੇ ਉਹ ਜੇਰੇ ਇਲਾਜ nangal ਦੇ BBMB ਹਸਪਤਾਲ ਦੇ ਵਿੱਚ ਐਡਮਿਟ ਹਨ। ਫਿਲਹਾਲ police ਨੇ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕਰ ਲਏ ਹਨ ਅਤੇ ਬਿਆਨਾਂ ਦੇ ਆਧਾਰ ਉੱਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਇਲਾਕੇ ਦੇ ਵਿੱਚ ਇੱਕ ਰਾਤ ਦੇ ਵਿੱਚ ਵਾਪਰੀਆਂ ਦੋ ਵਾਰਦਾਤਾਂ ਨੇ ਸ਼ਹਿਰ ਵਾਸੀਆਂ ਦੇ ਮਨ ਦਹਿਲਾ ਕੇ ਰੱਖ ਦਿੱਤੇ ਨੇ। ਜ਼ਰੂਰਤ ਹੈ police ਪ੍ਰਸ਼ਾਸਨ ਨੂੰ ਸਖਤੀ ਦੇ ਨਾਲ ਇਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕਰਨ ਦੀ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਹਮਾਇਤ ਨਾ ਕਰ ਸਕੇ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਨਾਲੇ ਮੰਮੀ ਅੰਦਰ ਸੀਗੇ, ਅਸੀਂ ਮਹਿੰਦੀ ਲਵਾ ਰਹੇ ਥੇ ਤੇ ਇੱਕਦਮ ਮੁੰਡੇ ਆਏ ਚਾਰ ਪੰਜ, ਮਤਲਬ ਕਿ ਬਹੁਤ ਸਾਰੇ ਥੇ, ਅੰਦਰ ਆਏ ਉਹ ਤੇ ਅਸੀਂ ਰੌਲਾ ਸੁਣਿਆ, ਵਿਹੜੇ 'ਚ ਸੀਗੇ। ਮੇਰੇ ਭਰਾ ਮਤਲਬ ਬਾਹਰ ਨਿਕਲੇ ਤਾਂ ਮੇਰੇ ਭਰਾ ਨੂੰ ਫੜ ਲਿਆ ਉਹਨਾਂ ਨੇ। ਫਿਰ ਅਸੀਂ ਕੁੰਡੀ ਖੋਲ੍ਹੀ ਤੇ ਅਸੀਂ ਉਹ ਮੇਰੇ ਭਰਾ ਨੂੰ ਅੰਦਰ ਧੱਕਾ ਮਾਰਿਆ, ਉਹ ਅੰਦਰ ਵੜ ਗਏ ਸਾਡੇ। ਅਸੀਂ ਫਿਰ ਛੁਡਾਉਣ ਨੂੰ ਪਏ, ਮੈਂ ਨਾਲੇ ਮੰਮੀ, ਮੇਰੇ ਮੰਮਾ ਨੂੰ ਵੀ ਧੱਕਾ ਮਾਰਿਆ ਔਰ ਮੇਰੇ ਵੀ ਲੱਤਾਂ, ਢਿੱਡ 'ਚ ਲੱਤਾਂ ਮਾਰੀਆਂ, ਮੇਰੇ ਬਾਲ ਪੱਟੇ, ਮੇਰੇ ਚਪੇੜਾਂ ਮਾਰੀਆਂ ਔਰ ਮੈਨੂੰ ਗਾਲਾਂ ਕੱਢੀਆਂ। ਇਹਨਾਂ ਦੇ ਚਾਰਾਂ ਚਾਰਾਂ ਜਣਿਆਂ ਦੇ ਹੱਥਾਂ ਵਿੱਚ ਕਿਰਪਾਨਾਂ ਸੀਗੀਆਂ ਜੀ। ਇਹ ਚਾਰ ਜਣੇ ਸੀ, ਇੱਕ ਤਾਂ ਜੀ ਦੋ ਜਗਵੀਰ ਦੇ ਪੋਤੇ, ਤਿੰਨ ਸੀਗੇ ਜੀ, ਤੇ ਇੱਕ ਆਰੀਅਨ ਨਾਮ ਦਾ ਮੁੰਡਾ, ਇੱਕ ਹਰਪਾਲ। ਹਰਪਾਲ ਤਾਂ ਜੀ ਮੇਨ ਹੈ, ਇਹਦੇ ਸਿਰ 'ਤੇ ਹੀ ਸਾਰੀ ਲੜਾਈ ਹੋਈ ਵੀ ਤੀ। MC ਦਾ ਮੁੰਡਾ ਹਰਪਾਲ।
ਇੱਕਦਮ 15-20 ਮੁੰਡੇ ਸੀਗੇ, ਬਾਈਕ ਸੀਗੇ ਉਹਨਾਂ ਦੇ ਕੋਲ ਸਰ। ਅਸੀਂ ਅੰਦਰ ਬਹਿ ਕੇ ਮਹਿੰਦੀ ਲਗਵਾ ਰਹੇ ਸੀਗੇ ਸਰ। ਬੇਟਾ ਮੇਰਾ ਬਾਹਰ ਵਿਹੜੇ 'ਚ ਖੜਿਆ ਹੋਇਆ ਸੀਗਾ ਅਤੇ ਸਰ ਜਿੱਦਾਂ ਰੌਲਾ ਪਿਆ ਨਾ ਇੱਕਦਮ, ਤਾਂ ਅਸੀਂ ਇੱਕਦਮ ਕੁੰਡੀ ਖੋਲ੍ਹੀ ਤਾਂ ਦੇਖਿਆ ਬੇਟਾ ਸਾਡਾ ਵਿਹੜੇ ਦੇ ਵਿੱਚ ਫੜ ਕੇ ਉਹਨਾਂ ਨੇ ਐਨ ਢਾਇਆ ਹੋਇਆ, ਬਾਲ ਬੂਲ ਐਨ ਚੰਗੀ ਤਰ੍ਹਾਂ ਫੜੇ ਪਏ ਸਰ। ਤਾਂ ਸਰ ਜਿੱਦਾਂ ਅਸੀਂ ਉਹਨੂੰ ਛੁਡਾਉਣ ਵਾਸਤੇ ਨਿਕਲਣ ਲੱਗੇ ਬਾਹਰ ਸਰ, ਉੱਦਾਂ ਹੀ ਮੁੰਡੇ ਨੂੰ ਧੱਕਾ ਮਾਰ ਕੇ ਉਹਨਾਂ ਨੇ ਅੰਦਰ ਸੁੱਟਿਆ ਸਰ। ਜਿੱਦਾਂ ਹੀ ਅਸੀਂ ਮੈਨੂੰ ਫਿਰ ਧੱਕਾ ਮਾਰਿਆ, ਫਿਰ ਮੇਰੀ ਕੁੜੀ ਨੂੰ ਫੜਿਆ, ਕੁੜੀ ਦੇ ਪੈਰ ਚਪੇੜਾਂ ਮਾਰੀਆਂ, ਢਿੱਡ 'ਚ ਲੱਤਾਂ ਮਾਰੀਆਂ, ਬਾਲ ਫੜੇ ਉਹਦੇ ਸਰ। ਜਿੱਦਾਂ ਹੀ ਫਿਰ ਦੁਬਾਰਾ 'ਤੇ ਛੁਡਾਉਣ ਨੂੰ ਨੱਠੇ, ਫਿਰ ਉਹਨਾਂ ਨੇ ਉਹੀ ਕੰਮ ਕੀਤਾ, ਫਿਰ ਉਹਨਾਂ ਨੇ ਸਾਨੂੰ ਮਾਰਿਆ ਕੁੱਟਿਆ, ਮੁੰਡੇ ਨੂੰ ਮਾਰਿਆ ਮੇਰੇ ਨੂੰ ਸਰ। ਉਹਨਾਂ ਦੇ ਹੱਥ 'ਚ ਕਿਰਪਾਨਾਂ ਸੀਗੀਆਂ, ਚਾਰ ਮੁੰਡੇ ਸੀਗੇ ਜਿਨ੍ਹਾਂ ਦੇ ਹੱਥਾਂ 'ਚ ਕਿਰਪਾਨਾਂ ਸੀ। ਇੱਕ ਆਰੀਅਨ, ਇੱਕ ਸਰ ਉਹਦਾ ਆਪਣਾ ਜਗਵੀਰ ਦੇ ਦੋਨੋਂ ਮੁੰਡੇ ਸੀ, ਦੋਨੋਂ ਤਿੰਨੋਂ ਮੁੰਡੇ ਸੀਗੇ ਸਰ। ਅਤੇ ਇੱਕ ਆਪਣਾ ਬਲਵਾਨ ਦਾ ਮੁੰਡਾ ਹੈ MC ਦਾ। ਅਤੇ ਸਰ ਹਾਲੇ ਉਹਦਾ ਮੈਨੂੰ ਨਾਮ ਨਹੀਂ ਪਤਾ ਨਾਮ ਕਿਆ, ਪਰ ਉਹ ਬਲਵਾਨ ਦਾ ਮੁੰਡਾ ਹੀ ਸੀਗਾ MC ਦਾ। ਅਤੇ ਸਰ ਇੱਕ ਉਹ ਮੁੰਡਾ ਸੀਗਾ, ਹੋਰ ਵੀ ਮੁੰਡੇ ਕਾਫੀ ਸੀਗੇ, ਪਰ ਪਤਾ ਨਹੀਂ ਇੰਨਾ ਝੁੰਡ ਜਿਹਾ ਸੀ, ਕੁਛ ਪਤਾ ਨਹੀਂ ਚੱਲਦਾ ਸੀ। ਮੇਨ ਤਾਂ ਚੱਲ ਸਰ ਸਾਡੇ ਸਾਹਮਣੇ ਇਹੀ ਮੁੰਡੇ ਆਏ ਸੀ ਕਿਰਪਾਨਾਂ ਲੈ ਕੇ ਅਤੇ ਮਾਰਨ ਵਾਸਤੇ ਅੰਦਰ।
ਹੁਣ ਪ੍ਰਸ਼ਾਸਨ ਤੋਂ ਤੁਸੀਂ ਕਿਆ ਮੰਗ ਕਰਦੇ ਹੋ?
ਸਰ ਸਾਨੂੰ ਚਾਹੀਦਾ ਹੈ ਇਨਸਾਫ। ਕਦੀ ਵੀ ਇਹ ਮਾਰ ਸਕਦੇ ਇੱਦਾਂ ਦਾ, ਮਤਲਬ ਬੱਚਿਆਂ ਨੇ ਪੜ੍ਹਨਾ ਲਿਖਣਾ, ਅੱਗੇ ਵੀ ਜਾਣਾ ਤੇ ਅਸੀਂ ਕਿੰਨਾ ਕੁ ਇਹਨਾਂ ਦਾ ਧਿਆਨ ਰੱਖ ਲੂੰਗੇ? ਅਸੀਂ ਕੰਮਾਂ ਕਾਰਾਂ ਵਾਲੇ ਬੰਦੇ ਹੈ। ਸਾਨੂੰ ਇਨਸਾਫ ਚਾਹੀਦਾ। ਕਦੀ ਵੀ ਇਹ ਗੁੰਡਾਗਰਦੀਆਂ ਇੱਦਾਂ ਨਾ ਹੋਣ ਸਾਡੇ ਘਰਾਂ 'ਚ ਵੜ ਕੇ। ਕਦੀ ਵੀ ਅੱਜ ਇਹਨਾਂ ਨੇ ਮਾਰ ਕੁਟਾਈ ਕੀਤੀ, ਕੱਲ੍ਹ ਨੂੰ ਵੜ ਕੇ ਕੁੜੀ ਦੇ ਨਾਲ ਕੁਛ ਵੀ ਗਲਤ ਕੰਮ ਸਾਰੇ ਕਰ ਸਕਦੇ ਹੈ। ਅਸੀਂ ਸਾਰੀ ਦਿਹਾੜੀ ਘਰ 'ਚ ਨਹੀਂ ਰਹਿੰਦੇ ਹੈ, ਬੱਚੇ ਸਾਡੇ ਪੜ੍ਹਦੇ ਲਿਖਦੇ ਆ, ਬਾਹਰ ਅੰਦਰ ਨਿਕਲਦੇ ਹੈ, ਤਾਂ ਸਰ ਅਸੀਂ ਕਿੰਨਾ ਕੁ ਧਿਆਨ ਇਸ ਚੀਜ਼ ਦਾ ਰੱਖ ਸਕਦੇ ਹਾਂ?
ਰਾਤ ਜਦੋਂ ਲੜਾਈ ਹੋਈ, ਉਸ ਤੋਂ ਬਾਅਦ police ਤੁਹਾਡੇ ਘਰੇ ਆ ਕੇ ਮੌਕਾ ਦੇਖ ਗਈ ਸੀਗੀ?
ਨਹੀਂ ਸਰ, ਆਈ ਸੀਗੀ police, ਪਰ ਉਹ ਗਲੀ ਦੇ ਵਿੱਚ ਹੀ ਫਿਰ ਕੇ ਗਈ ਹੈ ਔਰ ਕਹਿ ਕੇ ਗਏ ਕਿ ਉੱਥੇ ਆ ਕੇ ਰਿਪੋਰਟ ਲਿਖਵਾਓ।